ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਇਹ ਦਿਨ ਹੈਗਾ ਜੀ ਸੋਮਵਾਰ ਦਾ। ਇੱਥੇ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ। ਮੈਂ ਲਾਹ ਲਈ ਸੀ ਕੱਪੜੇ ਆਪਣੇ ਕੋਠੇ ਤੋਂ, ਸੁੱਕ ਗਏ ਸੀਗੇ। ਸੁਨੇਹਾ ਧੋਤੇ ਸੀਗੇ ਆਪਣੇ, ਬਹੁਤ ਇਕੱਠੇ ਹੋਏ ਪਏ ਸੀ ਕੱਪੜੇ। ਕੱਪੜੇ ਮੈਂ ਲਾਹ ਲਈ ਸੀਗੀ। ਪੈਂਟ ਗਿੱਲੀ ਆ ਕੱਲੀ ਹਰਮਨ ਦੀ, ਲੱਕ ਜਿਹਾ ਗਿੱਲਾ ਹੈਗਾ। ਮੈਂ ਨਾ ਜੇ ਘੋਲ ਕਰ ਜਾ ਐਂ ਬਸ ਆਰਾਮ ਕਰੂੰਗੀ ਹੁਣ ਦੋ ਘੰਟੇ ਪਾਉਂਗੀ, ਫਿਰ ਮੁੜ ਕੇ ਨਹੀਂ ਜਾਇਆ ਜਾਂਦਾ। ਬਾਰਾਂ ਇੱਕ ਵਜੇ ਤਾਂ ਜਮੀ ਨਹੀਂ ਫਿਰ ਕੋਠੇ ਤੇ ਚੜਿਆ ਜਾਂਦਾ ਹੈਗਾ, ਮੁੜ ਕੇ ਉੱਥੇ ਹੀ ਮੱਚੀ ਜਾਂਦੇ ਨੇ। ਫਿਰ ਇਹਨਾਂ ਨੂੰ ਆਪਾਂ ਫੇਰ ਲਾ ਲਾਂਗੇ। ਪੌਣੇ ਮੈਂ ਲੇਟ ਧੋਤੇ ਨੇਗੇ, ਹਜੇ ਸੁੱਕੇ ਨਹੀਂ ਹੈਗੇ। ਕੁਛ ਮੈਂ ਲਾ ਕੇ ਲਿਆਈ ਗੀ ਵਿੱਚੋਂ ਜਿਹੜੇ ਕੋਠੇ ਤੇ ਪਾਏ ਹੋਏ ਸੀ ਇੱਕ ਦੋ ਕੱਪੜਿਆਂ ਦੇ ਭਰਿਆੜ ਮਾਰਨ ਵਾਲੇ ਸੀਗੇ, ਤੇ ਮੈਂ ਮਸ਼ੀਨ ਧਰੂੰਗੀ। ਇਹ ਆਪਣੇ ਕੱਪੜਿਆਂ ਦੇ ਸਲਵਾਰ ਜੀ ਸੀ ਮੇਰੀ, ਉੱਧੜੇ ਪਏ ਨੇਗੇ ਭਰਿਆੜ ਮਾਰਨ ਵਾਲੇ, ਤੇ ਆਪਣੇ ਗੱਦਿਆਂ ਦੇ ਕਵਰ ਨੇਗੇ, ਧੋਤੇ ਨੇ ਕੱਲ੍ਹ। ਆਪਾਂ ਘਰ ਦੀ ਸਾਫ ਸਫਾਈ ਕਰੀ ਹੈਗੀ, ਸ਼ੇਅਰ ਕਰੀਏ ਤੁਹਾਡੇ ਨਾਲ ਮੇਲੇ ਕਰਕੇ। ਤੇ ਕਵਰ ਲਾਹੇ ਸੀਗੇ ਆਪਾਂ, ਫਿਰ ਇਹ ਨਾ ਕਈ ਥਾਵਾਂ ਤੋਂ ਉੱਧੜੇ ਜਿਹੇ ਪਏ ਨੇ। ਮਸ਼ੀਨ ਧਰ ਕੇ ਸਾਰੇ ਚੀਜ਼ਾਂ ਦੇ ਭਰਿਆੜ ਜੇ ਮਾਰਦੀ ਹਾਂ ਮੈਂ ਕੱਪੜਿਆਂ ਦੇ। ਹਰਮਨ ਕਹਿੰਦੀ ਸੀ ਸਵੇਰੇ, ਮੰਮੀ ਲੈ ਮੈਂ ਕਵਰ ਵੀ ਚੜਾ ਦਿਆਂ, ਗੱਦੇ ਰੱਖਦੀ ਹਾਂ। ਮੈਂ ਵੀ ਰਾਤ ਹੀ ਰੱਖ ਲਏ ਸੀ ਕੇਰਾਂ ਤਾਂ ਗੱਦੇ ਇਹਨਾਂ ਨੇ, ਫਿਰ ਕੱਪੜਾ ਨਹੀਂ ਵਿਛਾਇਆ ਸੀ, ਉਹ ਚਾਦਰ ਜੀ ਵਿਛਾ ਕੇ ਫਿਰ ਗੱਦੇ ਰੱਖਤੇ ਸੀਗੇ। ਫਿਰ ਮੈਂ ਰਾਤ ਹਰਮਨ ਨੂੰ ਆਖਿਆ, ਮੈਂ ਕਿਹਾ ਚੱਲ ਆਪਾਂ ਵੀ ਕੱਲ੍ਹ ਨੂੰ ਤੇਰੇ ਸਕੂਲੋਂ ਆਈ ਤੋਂ ਨਾ, ਕਾਲਜੋਂ ਆਈ ਤੋਂ ਫਿਰ ਚੜਾਵਾਂਗੇ ਕਵਰ ਵੀ, ਸਿਉਣ ਵਾਲੇ ਪਏ ਨੇ ਹੁਣ ਜੀ ਥੋੜ੍ਹੇ ਥੋੜ੍ਹੇ ਉੱਧੜੇ ਨੇ, ਜੇ ਐਂ ਚੜਾ ਤੇ ਫਿਰ ਮੁੜ ਕੇ ਕੌਲ ਹੋ ਜੂਗੀ। ਚੱਲ ਮੈਂ ਫਿਰ ਦਿਨੇ ਭਰਿਆੜ ਮਾਰੂੰਗੀ ਇਹਨਾਂ ਦੇ। ਕੇਰਾ ਤਾਂ ਹਰਮਨ ਨੇ ਅੱਜ ਰਹਿਣਾ ਸੀਗਾ ਕਾਲਜੋਂ, ਕਹਿੰਦੀ ਸੀ ਵੀ ਕੱਲ੍ਹ ਸਾਫ ਸਫਾਈ ਕਰੀਏ, ਬਸ ਥੋੜ੍ਹੀ ਜਿਹੀ ਰਹਿ ਗਈ। ਇੱਕ ਤਾਂ ਫਰਿੱਜ ਸਾਫ਼ ਕਰਨ ਵਾਲਾ ਰਹਿ ਗਿਆ ਬਸ, ਇੱਕ ਉਧਰ ਬਰੇਤੀ ਕਰਨੀ ਉਹ ਤੇ ਇੱਕ ਆਪਣਾ ਕੋਠਾ। ਕੋਠੇ ਤੇ ਨਾ ਕਿੰਨੇ ਵਾਰੀ ਸਫਾਈ ਕਰਤੀ, ਫਿਰ ਵੀ ਖੰਡਿਆਰ ਜਿਹਾ ਖਿੰਡੀ ਜਾਂਦਾ, ਸਮਾਨ ਪਿਆ ਬਸ ਉਹ ਖਿੰਡ ਜੇ ਜਾਂਦਾ ਹੈਗਾ। ਜੋਤ ਖੰਡਾਇਆ ਆਉਂਦਾ, ਕਦੇ ਕਦੇ ਖੇਡਣ ਲੱਗ ਜਾਂਦਾ ਕੋਠੇ ਤੇ, ਉਹ ਸੈੱਟ ਕਰਨ ਵਾਲਾ ਹੈਗਾ। ਤੇ ਹੋਰ ਆਪਣੇ ਅੰਦਰੋਂ ਸਾਰੀ ਸਾਫ ਸਫਾਈ ਹੋ ਗਈ ਕਮਰਿਆਂ ਦੀ ਤਾਂ, ਤੇ ਰਸੋਈ ਚੋਂ ਇਕੱਲਾ ਫਰਿੱਜ ਰਹਿ ਗਿਆ। ਇਕੱਲੀ ਤਾਂ ਮੇਰਾ ਨਹੀਂ ਜੀ ਕੀਤਾ ਹੈਗਾ ਅੱਜ। ਬਸ ਮੈਨੂੰ ਤਾਂ ਫਿਰ ਐਂ ਹੁੰਦਾ ਗਾ ਵੀ ਦੂਜਾ ਘਰ ਦਾ ਕੰਮ ਹੀ ਥਕਾ ਦਿੰਦਾ ਹੈਗਾ, ਕਿ ਮੱਝਾਂ ਕੰਨੀ ਕਰਨਾ ਪੈਂਦਾ ਵਿੱਚ ਦੀ। ਸੱਤ ਤਾਂ ਸਾਢੇ ਛੇ ਸੱਤ ਪੌਣੇ ਸੱਤ ਤਾਂ ਗੋਹੇ ਕੂੜੇ ਦਾ ਨਿਬੜਦਾ, ਉੱਧਰੋਂ ਮੱਝਾਂ ਕੰਨੀ, ਫਿਰ ਜੋਤ ਨੂੰ ਤਿਆਰ ਕਰਨਾ ਨੇ ਰੋਟੀ ਦਾ, ਫਿਰ ਮੱਝਾਂ ਨਵਾਉਣੀਆਂ ਟੂਟੀ ਆਈ ਤੋਂ। ਬਸ ਐਂ ਥੱਕ ਜਾਂਦੀ ਹਾਂ ਮੈਥੋਂ ਤਾਂ ਇੰਨਾ ਦੂਜਾ ਸਾਫ ਸਫਾਈ ਦਾ ਹੁੰਦਾ ਨਹੀਂ ਹੈਗਾ ਜਿਹੜੀ ਆਪਾਂ ਮੇਲੇ ਕਰਕੇ ਕਰਦੇ ਹਾਂ। ਹਰਮਨ ਹੀ ਕਰਦੀ ਹੁੰਦੀ ਹੈਗੀ। ਕੱਲ੍ਹ ਤਾਂ ਮੈਂ ਕਰਵਾਤੀ ਉਹਦੇ ਨਾਲ, ਤਾਂ ਤੁਸੀਂ ਬਲੌਗ ਦੇਖ ਹੀ ਲਿਆ ਹੈਗਾ। ਕਮਰਿਆਂ 'ਚ ਉਹਨੇ ਕਰ ਲਈ ਸੀਗੀ, ਬਾਹਰੋਂ ਮੈਂ ਸਾਰੇ ਜਾਲੇ ਜੂਲੇ ਮੈਂ ਝਾੜਤੇ ਸੀਗੇ।
ਪਰਦੇ, ਗੱਦਿਆਂ ਦੇ ਗਲਾਫ ਸਾਰਾ ਕੁਛ ਮੈਂ ਧੋਤਾ ਸੀਗਾ। ਹਜੇ ਮੈਂ ਜਿਹੜੀ ਉੱਪਰ ਅਸੀਂ ਖੇਸ ਲੈਂਦੇ ਉਹ ਧੋਣ ਵਾਲੇ ਹੋਏ ਪਏ ਨੇ। ਦਰੀਆਂ ਨਹੀਂ ਹਜੇ ਧੋਂਦੇ ਹੈਗੇ, ਦਰੀਆਂ ਹੁਣ ਦਸ ਵੀਹ ਦਿਨਾਂ ਤੱਕ ਜਦੋਂ ਧਰਾਂਗੇ ਅੰਦਰ ਪੈਣ ਲੱਗ ਜਾਣਗੇ, ਵਿਛਣੋਂ ਹਟ ਜਾਣਗੀਆਂ, ਫੇਰ ਹੀ ਧੋਵਾਂਗੇ। ਖੇਸ ਧੋ ਦਿਆਂਗੇ ਇੱਕ ਵਾਰੀ। ਬਸ ਅੱਜ ਮੇਰਾ ਗੋਡਾ ਜਿਹਾ ਬੜਾ ਦੁਖਦਾ ਕਰਕੇ ਹਿੰਮਤ ਹੀ ਨਹੀਂ ਪਈ ਹੈਗੀ। ਮੈਂ ਕਿਹਾ ਚੱਲ ਕੱਲ੍ਹ ਨੂੰ ਹਰਮਨ ਵੀ ਘਰੇ ਹੋਊਗੀ ਤੇ ਟੂਟੀ ਵੀ ਬਾਅਦ ਚ ਆਊ, ਵੱਧ ਚੱਲੂਗੀ, ਵੀ ਫੇਰ ਧੋਵਾਂਗੇ ਖੇਸ, ਕੱਲ੍ਹ ਨੂੰ ਡੋਬੂੰਗੀ ਮੈਂ। ਅੱਜ ਕੁਛ ਪਾਉਣ ਵਾਲੇ ਕੱਪੜਿਆਂ ਨੂੰ ਤੀਜਾ ਦਿਨ ਹੋ ਗਿਆ ਸੀ, ਤੇ ਪਾਉਣ ਵਾਲੇ ਜ਼ਿਆਦੇ ਹੋ ਜਾਣ ਆਪਣੇ, ਫਿਰ ਵੱਡੇ ਕੱਪੜੇ ਨਹੀਂ ਧੋਤੇ ਜਾਂਦੇ ਹੈਗੇ, ਉਹੀ ਸੁਕਾ ਦਿੰਦੇ ਨੇਗੇ। ਕੱਲ੍ਹ ਨੂੰ ਛੋਟੇ ਕੱਪੜੇ ਆਪਣੇ ਹੋਣੇ ਨੇਗੇ, ਘੱਟ ਹੋਣਗੇ, ਪਿੱਛੋਂ ਆਪਾਂ ਮਸ਼ੀਨ 'ਚ ਖੇਸ ਪਾ ਦਿਆਂਗੇ ਛੋਟੇ ਥੋੜ੍ਹੇ ਕੱਪੜੇ ਧੋ ਕੇ, ਸਰਫ ਤਾਂ ਬਚੂਗੀ। ਫਿਰ ਇੱਕ ਇਹ ਨਾ ਲੋਅਰ ਲਿਆਇਆ ਸੀ ਜੋਤ ਕੱਲ੍ਹ, ਦੂਜਾ ਕੈਮਰਾ ਕਰਕੇ ਇੱਕ ਇਹ ਲੋਅਰ ਲਿਆਇਆ ਕੱਲ੍ਹ ਜੋਤ, ਲੋਅਰ ਟੀ ਸ਼ਰਟ ਮੇਲੇ ਕਰਕੇ। ਉਹਦੇ ਸਾਰੇ ਟੀ ਸ਼ਰਟਾਂ ਲੋਅਰਾਂ ਘਰੇ ਪਾਉਂਦਾ ਹੈਗਾ, ਤਿੰਨ ਚਾਰ ਲੱਗੀਆਂ ਹੋਈਆਂ ਨੇ, ਪੁਰਾਣੇ ਜਿਹੇ ਹੋਏ ਪਏ ਨੇਗੇ। ਇਹ ਲਿਆਇਆ ਹੈਗਾ ਨਵਾਂ ਕੱਲ੍ਹ। ਇੱਕ ਇਹ ਮੈਂ ਉੱਚਾ ਕਰਨਾ ਹੈਗਾ, ਮਸ਼ੀਨ ਧਰੂੰਗੀ ਹੁਣ। ਕਈ ਕੱਪੜੇ ਜੇ ਸਮਾਰਨ ਵਾਲੇ ਨੇਗੇ। ਇਹ ਥੋੜ੍ਹਾ ਜਿਹਾ ਨੀਵਾਂ ਆ ਗਿਆ, ਜੇ ਉਹ ਉੱਚਾ ਉੱਚਾ ਲੈਂਦਾ ਸੀ ਤਾਂ ਫਿਰ ਮੂਹਰੀ ਛੋਟੀ ਆਉਂਦੀ ਸੀਗੀ, ਲੱਕ ਛੋਟਾ ਆਉਂਦਾ ਸੀਗਾ। ਫਿਰ ਮੈਂ ਕਿਹਾ ਚੱਲ ਦੋ ਉਂਗਲਾਂ ਵੀ ਉੱਚਾ ਕਰ ਦੂੰਗੀ ਮੈਂ, ਘਰੇ ਸਿਉਣ ਲਾ ਦਾਂਗੇ ਆਪਾਂ ਸਿਲਾਈ। ਉਵੇਂ ਦੂਹਰੀ ਸਿਲਾਈ ਲਾ ਦਿੰਦੀ ਹੁੰਦੀ ਹਾਂ ਮੈਂ ਡਬਲ ਮੂਹਰੀ 'ਤੇ, ਜਮੀ ਨਹੀਂ ਪਤਾ ਲੱਗਦਾ ਵੀ ਇਹ ਘਰੇ ਲਾਈ ਹੈ ਇੱਕ ਉਹੀ ਰੈਡੀਮੇਡ। ਚਲੋ ਜੀ, ਹੁਣ ਮੈਂ ਮਸ਼ੀਨ ਧਰਦੀ ਹਾਂ। ਇੱਥੇ ਟਾਈਮ ਹੋ ਗਿਆ ਸੀਗਾ ਸਾਢੇ ਚਾਰ ਦਾ। ਇੱਥੇ ਅਸੀਂ ਬਣਾਉਂਦੇ ਸੀਗੇ ਕਿਆਰੀ ਫੁੱਲ ਲਾਉਣ ਵਾਸਤੇ ਬੂਟੇ। ਅਤੇ ਪਹਿਲਾਂ ਤਾਂ ਸਾਨੂੰ ਗਾਲਾਂ ਵੀ ਮਿਲੀਆਂ ਵੀ ਪਹਿਲਾਂ ਤਾਂ ਮਸਾਂ ਫਰਸ਼ ਲਾਇਆ ਸੀ, ਹੁਣ ਪਟਾਉਂਦੇ ਹੋਗੇ। ਸੀਮਿੰਟ ਕਰੜਾ ਵਾਲਾ ਸੀਗਾ, ਮਸਾਂ ਪੱਟਿਆ ਸੀਗਾ। ਪਹਿਲਾਂ ਜੋਤ ਨੇ ਮੱਥਾ ਮਾਰਿਆ, ਉਹ ਤਾਂ ਨਹੀਂ ਠੀਕ ਆਇਆ, ਫਿਰ ਇਹਦੇ ਡੈਡੀ ਨੂੰ ਲੱਗਣਾ ਪਿਆ। ਅਤੇ ਇੱਟਾਂ ਤਾਂ ਸਾਰੀਆਂ ਫੁੱਟ ਫੁੱਟ ਕੇ ਨਿਕਲਦੀਆਂ ਸੀਗੀਆਂ। ਜਦੋਂ ਮਿਸਤਰੀ ਨੇ ਸਾਡੇ ਫਰਸ਼ ਲਾਇਆ ਸੀ ਨਾ, ਮੈਂ ਉਦੋਂ ਵੀ ਕਿਹਾ ਸੀ ਵੀ ਕਿਆਰੀ ਬਣਵਾ ਲਈਏ ਆਪਾਂ, ਪਰ ਵਾਢਾ ਜਿਹਾ ਟਿਕ ਹੀ ਗਿਆ ਫਿਰ ਸਾਨੂੰ, ਨਹੀਂ ਤਾਂ ਗਾਲਾਂ ਨੂੰ ਥਾਂ ਹੋ ਗਿਆ ਸੀ। ਅਤੇ ਕਿਆਰੀ ਵਧੀਆ ਬਣ ਗਈ ਸੀਗੀ, ਫਿਰ ਤਾਂ ਵਧੀਆ ਨਿਕਲਣ ਲੱਗ ਗਿਆ ਸੀਗੀਆਂ ਇੱਟਾਂ। ਕੇਰਾਂ ਵਿਚਾਲੋਂ ਜੋ ਫਰਸ਼ ਨੂੰ ਵਾਢਾ ਧਰਨਾ ਮੁਸ਼ਕਲ ਸੀਗਾ, ਮਸਾਂ ਭੰਨਿਆ ਕੁਛ। ਸੀਮਿੰਟ ਵੀ ਵਧੀਆ ਤੇਜ਼ ਪਾਇਆ ਹੋਇਆ ਸੀਗਾ। ਉਦੋਂ ਤਾਂ ਆਪਾਂ ਨੂੰ ਐਂ ਹੁੰਦਾ ਹੈਗਾ ਵੀ ਵਧੀਆ ਘੋਲੂਆ ਪਾ ਦੇ ਮਿਸਤਰੀ ਨੂੰ, ਆਪਾਂ ਕਹਿ ਦਿੰਦੇ ਹਾਂ ਨਾ ਵੀ ਉਖੜੇ ਨਾ। ਅਤੇ ਮੈਂ ਕਿਹਾ ਚੱਲ ਵੀ ਇੱਥੇ ਗੇਂਦਿਆਂ ਦੇ ਬੂਟੇ ਲਾ ਲਾਂਗੇ ਆਪਾਂ ਸਰਦੀਆਂ ਵਾਲੇ, ਤੇ ਸੋਹਣੇ ਲੱਗਣਗੇ। ਗਮਲੇ 'ਚ ਜਦੋਂ ਬੂਟੇ ਲਾਉਂਦੇ ਨਾ, ਗਰੋਥ ਜਿਹੀ ਨਹੀਂ ਕਰਦੇ ਹੈਗੇ। ਆਪਣੇ ਲਾਏ ਹੋਏ ਨੇ, ਦੋ ਤਿੰਨ ਸਾਲ ਹੋ ਗਏ ਬੂਟੇ ਲਾਇਆਂ ਨੂੰ, ਫੈਲਰਦੇ ਜੇ ਨਹੀਂ ਹੈਗੇ ਸਮਾਰ ਕੇ। ਅਤੇ ਆਪਣੀ ਕਿਆਰੀ ਵਧੀਆ ਬਣ ਗਈ ਸੀ। ਇੱਥੇ ਮੈਂ ਸਾਰੀ ਰੋੜੀ ਰੂੜੀ ਚੱਕਤੀ ਸੀਗੀ, ਕਿੰਨੇ ਬੱਠਲ ਹੋ ਗਏ ਸੀਗੇ, ਪੰਜ ਛੇ ਬੱਠਲ ਸਿੱਟੇ ਹੀ ਸੀਗੀ ਮੈਂ।
ਤੇ ਪੰਜ ਛੇ ਬੱਠਲ ਸਿੱਟਣ ਤੋਂ ਬਾਅਦ ਮੈਂ ਜਮਾਂ ਥੱਕ ਗਈ ਸੀਗੀ। ਫਿਰ ਮੈਂ ਕਿਹਾ ਸਵੇਰੇ ਦੀ ਸਵੇਰੇ ਰਹੂਗੀ, ਹੁਣ ਚੱਕ ਹੀ ਦੇਵਾਂ। ਲੇਟ ਤਾਂ ਮੈਂ ਥੋੜ੍ਹੀ ਜਿਹੀ ਹੋ ਗਈ ਸੀਗੀ ਕੰਮ ਨੂੰ। ਫਿਰ ਮੈਂ ਕਿਹਾ ਚੱਲ ਚੱਕਣ 'ਚ ਹੀ ਫਾਇਦਾ ਗਾ, ਫਿਰ ਸਵੇਰੇ ਵੀ ਆਪ ਹੀ ਚੱਕਣਾ। ਅਤੇ ਸਾਰੀ ਮਿੱਟੀ ਵੀ ਅਸੀਂ ਰੋੜੀ ਰੂੜੀ ਜਿਹੀ ਵਾਲੀ ਸਾਰੀ ਕੱਢਤੀ ਸੀਗੀ ਵਿੱਚੋਂ। ਅਤੇ ਫਿਰ ਇਹ 'ਚ ਨਾ ਆਪਾਂ ਵਧੀਆ ਇਹ ਮਿੱਟੀ ਕੱਢ ਦਿਆਂਗੇ ਕਈ ਬੱਠਲ, ਪੁਰਾਣੀ ਜਿਹੀ ਮਿੱਟੀ ਹੈਗੀ ਫਰਸ਼ ਥੱਲੇ ਨਿਕਲੀ ਹੈ ਜਿਹੜੀ। ਖੇਤੋਂ ਵਧੀਆ ਉਪਜਾਊ ਜਿਹੀ ਮਿੱਟੀ ਮੰਗਾ ਕੇ ਪਾ ਦਿਆਂਗੇ, ਇੱਕ ਬੋਰੀ ਮਿੱਟੀ ਦੀ ਮੰਗਾ ਲਾਂਗੇ ਖੇਤੋਂ, ਵਧੀਆ ਮਿੱਟੀ ਪਾ ਦਿਆਂਗੇ, ਪਲਾਈ ਜਿਹੀ ਰਹੂਗੀ ਉਹਦੇ ਨਾਲ। ਸਰਦੀਆਂ ਵਾਲੇ ਬੂਟੇ ਸੋਹਣੇ ਹੁੰਦੇ ਆ, ਮੈਂ ਕਿਹਾ ਚੱਲ ਗੇਂਦਿਆਂ ਗੁੰਦਿਆਂ ਦੇ ਬੂਟੇ ਲਾ ਦਾਂਗੇ ਅਤੇ ਸੋਹਣੇ ਲੱਗਦੇ ਨੇਗੇ। ਨਾਲੇ ਆਪਣੇ ਕੰਧ ਨਾਲ ਵੀ ਥਾਂ ਰਹਿ ਗਿਆ, ਨਾਲੇ ਗਮਲੇ ਵੀ ਟਿਕ ਜਿਆ ਕਰਨਗੇ ਕਿਆਰੀ ਦੇ ਨਾਲ ਹੀ। ਜਿਹੜੇ ਗਮਲਿਆਂ ਵਾਲੇ ਹੋਣਗੇ ਵਿੱਚ ਗਮਲਿਆਂ 'ਚ ਵੀ ਲਾ ਲਾਂਗੇ ਆਪਾਂ। ਗਾਲਾਂ ਗੂਲਾਂ ਲੈ ਕੇ ਅਸੀਂ ਕਿਆਰੀ ਬਣ ਬਣਵਾ ਹੀ ਲਈ ਮੈਂ। ਕਈ ਗੇੜੇ ਸਿੱਟ ਕੇ ਆਉਣੇ ਪਏ ਮੈਨੂੰ ਇੱਥੇ। ਰੋੜੀ ਰੂੜੀ ਜਿਹੀ ਸਾਰੀ ਕਿਆਰੀ 'ਚੋਂ ਸਾਫ਼ ਕਰਕੇ ਮੈਂ। ਲਓ ਜੀ, ਛੇ ਵੱਜ ਗਏ, ਛੇ ਵੱਜ ਗਏ, ਛੇ ਵਜੇ ਹੁਣ ਤਾਂ ਨਾ ਬਹੁਤ ਕੁਵੇਲਾ ਜਿਹਾ ਹੋਣ ਲੱਗ ਗਿਆ।
ਹੁਣ ਮੈਂ ਕੋਈ ਮਾੜੀ ਮੋਟੀ ਬਾਹਰ ਅੰਦਰ ਦੇਖਣਾ।
ਬਾਬਾ ਹੀ ਪੜ੍ਹਨ ਲੱਗ ਗਿਆ ਗੁਰੂ ਘਰ। ਤੇ ਜ਼ਿਆਦਾ ਲੱਗਦਾ ਫਿਰ ਫਿਰਨ ਜੇ ਲੱਗ ਜਾਂਦਾ ਤੜਕੇ ਸਵੇਰੇ ਵੀ ਵਾਹਵਾ ਪਾ ਦਈਏ। ਦਾਲ ਦਿੱਤੇ ਹੀ ਹੋ ਜਾਂਦਾ ਵਾਲਾ। ਸਬਜ਼ੀ ਬਣਾਉਣੀ ਆਪਾਂ ਅੱਜ ਆਲੂ ਬੈਂਗਣੀ ਦੀ। ਕੁਵੇਲਾ ਹੋ ਗਿਆ ਬਸ ਮੈਨੂੰ, ਕਿਆਰੀ ਜੀ ਬਣਾਉਣ ਲੱਗ ਗਏ। ਛੇ ਸੱਤ ਬੱਠਲ ਸਿੱਟ ਕੇ ਆਈ ਰੋੜੀ ਜੀ ਦੇ, ਕੁਛ ਮਿੱਟੀ ਸਿੱਟ ਕੇ ਆਈ। ਇੱਕ ਗੋਡਾ ਦੁਖਦਾ ਹੈਗਾ, ਬੇਵੱਸ ਹੋ ਗਈ ਜਮਾਂ ਹਾਰ ਕੇ। ਪੰਦਰਾਂ ਵੀਹ ਮਿੰਟ ਢੀਠ ਹੋ ਕੇ ਬੈਠ ਹੀ ਗਈ, ਨਾਮ ਲੈਣ ਲੱਗ ਗਈ। ਮੈਨੂੰ ਪਤਾ ਵੀ ਸੀ ਵੀ ਕਵੇਲਾ ਹੋਈ ਜਾਂਦਾ ਗਾ, ਜਾਣ ਬੁੱਝ ਕੇ ਕਵੇਲਾ ਕਰ ਲਿਆ ਅੱਜ ਤਾਂ। ਧਾਰ ਵੀ ਪੰਦਰਾਂ ਮਿੰਟ ਲੇਟ ਕੱਢੀ। ਧਾਰ ਕੱਢਣ ਤੋਂ ਬਾਅਦ ਫਿਰ ਬਸ ਐਂ ਹੋ ਗਿਆ ਵੀ ਸਬਜ਼ੀ ਕਿਵੇਂ ਧਰਾਂ। ਹਰਮਨ ਨੂੰ ਥੋੜ੍ਹਾ ਜਿਹਾ ਘੱਟ ਹਿਸਾਬ ਆਲੂ ਬੈਂਗਣੀ ਸਬਜ਼ੀ ਨੂੰ ਬਣਾਉਣੀ ਨਹੀਂ ਆਉਂਦੀ, ਉਹ ਤਾਂ ਮੈਂ ਕੱਟਣ ਲਾਤੀ ਜਦੋਂ ਅਸੀਂ ਕਿਆਰੀ ਬਣਾਉਂਦੇ ਸੀਗੇ। ਮੈਂ ਕਿਹਾ ਚੀਰ ਦੇ ਅੱਜ ਦਾ ਦਿਨ, ਤੂੰ ਕਦੇ ਕਿਹੜਾ ਸਬਜ਼ੀ ਚੀਰੀ ਹੈਗੀ। ਮੋਟੀ ਮੋਟੀ ਤਾਂ ਬੈਂਗਣੀ ਚੀਰਤੀ, ਮੋਟੇ ਮੋਟੇ ਆਲੂ। ਮੈਂ ਪਹਿਲਾਂ ਬੈਂਗਣੀ ਦੇ ਨਾਲ ਇਹ ਕਿਵੇਂ ਬਣਨਗੇ, ਬੈਂਗਣੀ ਤਾਂ ਉਹੀ ਸੋਹਲ ਹੁੰਦੀ ਹੈਗੀ, ਮਾੜੇ ਜਿਹੇ ਨਾਲ ਬਣ ਜਾਂਦੀ ਹੈ। ਸਾਰੀ ਸਬਜ਼ੀ ਦੁਬਾਰੇ ਕਟਿੰਗ ਕਰੀ ਹੈ ਮੈਂ, ਆਲੂ ਬਰੀਕ ਕਰੇ ਨੇ, ਬੈਂਗਣੀ ਸੈੱਟ ਕਰੀ। ਛੇ ਵੱਜ ਕੇ ਦਸ ਮਿੰਟ ਹੋ ਗਏ। ਹੁਣ ਤਾਂ ਛੇ ਵੱਜ ਕੇ ਦਸ ਮਿੰਟਾਂ 'ਤੇ ਬਹੁਤ ਵੇਲਾ ਲੱਗਣ ਲੱਗ ਜਾਂਦਾ ਗਾ। ਹੁਣ ਬਣਾਉਣੀ ਆ ਮੈਂ ਸਬਜ਼ੀ।
ਇੱਕ ਤਾਂ ਮੇਰਾ ਗੋਡਾ ਦੁਖਦਾ ਗਾ, ਗੇੜੇ ਜਿਹੇ ਵਾਲੇ ਲਾ ਕੇ ਨਾ ਹੁਣ ਉਹਦੇ ਰੋੜੀ ਤੇ ਜ਼ਿਆਦਾ ਦੁਖਣ ਲੱਗ ਗਿਆ। ਗੇੜਾ ਹੀ ਖਾਧਾ ਸੀ ਬਸ ਮੇਰੇ ਗੋਡੇ ਨੇ। ਤੇ ਕੱਪੜੇ ਟੱਬ 'ਚ ਨਿਚੋੜਦੀ ਹੁੰਦੀ ਹਾਂ ਜਿੱਥੇ ਮੈਂ ਵੀਡੀਓ 'ਚ ਵੀ, ਉੱਥੇ ਕੱਪੜੇ ਨਿਚੋੜੀ ਜਾਂਦੀ ਸੀ ਬਸ ਮੈਂ, ਤੇ ਝੱਲੀ ਜਾਂਦੀ ਸੀਗੀ। ਇੱਕਦਮ ਜਦੋਂ ਖੜੀ ਹੋਣ ਲੱਗੀ, ਗੇੜਾ ਖਾ ਗਿਆ ਗੋਡਾ। ਵੀ ਕੱਲ੍ਹ ਜਿਵੇਂ ਸਾਨੂੰ ਕਵੇਲਾ ਹੋਇਆ ਕੰਮ ਕਰਦੇ ਨੂੰ, ਸਾਫ਼ ਸਫਾਈ ਕਰੀਏ ਘਰ ਦੀ, ਚੜੀ ਉਤਰੀ ਜੇ ਗਈ ਮੈਂ, ਜਾਲੇ ਜੂਲੇ ਜੇ ਲਾਹੀ ਗਈ ਛੱਤਾਂ ਤੋਂ, ਵੱਧ ਦੁਖਣ ਲੱਗ ਗਿਆ। ਪਹਿਲਾਂ ਤਾਂ ਘੱਟ ਸੀ, ਰੜਕ ਜੀ ਪੈਂਦੀ ਸੀਗੀ। ਧਾਰ ਵੀ ਹੁਣ ਪੀੜ੍ਹੀ ਤੇ ਕੱਢ ਕੇ ਬਹਿ ਕੇ ਕੱਢਦੀ ਹਾਂ, ਇੱਕ ਲੱਤ ਥੋੜ੍ਹੀ ਜਿਹੀ ਨਿਛਾਲ ਕੇ ਜੇ ਕੱਢਣੀ ਪੈਂਦੀ ਹੈ ਧਾਰ ਵੀ, ਪੈਰਾਂ ਭਾਰ ਜਮੀ ਨਹੀਂ ਬੈਠਾ ਜਾਂਦਾ। ਦਿਖਾ ਕੇ ਨਾ ਆਉਣਾ ਪੈ ਜੇ ਗੋਡਾ। ਦਵਾਈ ਜੀ ਮਸ ਲਈ ਸੀਗੀ ਅੱਜ ਮੈਂ ਦੁਪਹਿਰੇ, ਉਹਦੇ ਨਾਲ ਕੋਈ ਫਰਕ ਜਿਹਾ ਨਹੀਂ ਲੱਗਿਆ। ਥੋੜ੍ਹੀ ਥੋੜ੍ਹੀ ਸੋਜ ਜੀ ਹੈਗੀ ਗੋਡੇ ਨੂੰ, ਪਤਾ ਨੀ ਨਾੜ ਤੇ ਨਾੜੀ ਚੜੀ ਆ ਬਸ ਕੋਈ। ਮੈਨੂੰ ਐ ਜੇ ਦਿਖਾਉਣ ਵਗ ਗਈ, ਉਹ ਤਾਂ ਚੇਪੀ ਨਾ ਲਾ ਦੇਣ ਕਿਤੇ, ਚੇਪੀ ਨਾਲ ਫਿਰ ਉਹ ਔਖਾ ਹੋ ਜਾਂਦਾ ਗਾ, ਜਮੀ ਨਹੀਂ ਕੋਈ ਕੰਮ ਹੁੰਦਾ। ਨਾਲੇ ਉਹ ਵੀ ਕਸਿਆ ਜਿਹਾ ਜਾਂਦਾ ਗਾ, ਸਾਰੀ ਲੱਤ ਕਸੀ ਜਾਊਗੀ। ਗੈਸ ਘੱਟ ਕਰੀ ਬੈਠੀ ਆ ਮੈਂ ਵੀ, ਆਖਿਆ ਵੀ ਤੇਲ ਨੂੰ ਇੰਨਾ ਚਿਰ ਹੋ ਗਿਆ ਪਾਏ ਨੂੰ, ਬਣਿਆ ਕਿਉਂ ਨੀ ਗਾ। ਗੰਢਾ ਨਹੀਂ ਚੀਰਿਆ ਸੀ ਹਰਮਨ ਨੇ, ਗੈਸ ਘੱਟ ਕਰਕੇ ਪਹਿਲਾਂ ਗੰਢਾ ਚੀਰ ਕੇ ਲਿਆਈਆਂ, ਫਿਰ ਤੜਕਾ ਪਾਇਆ ਗਾ। ਐਂ ਕਰਦੀ ਸਬਜ਼ੀ ਤਾਂ ਬਹੁਤ ਘੱਟ ਚੀਰੀ ਚੀਰਦੀ ਆ, ਮੈਂ ਹੀ ਚੀਰਦੀ ਹੁੰਦੀ ਆ। ਬਣਾਉਂਦੀ ਵੀ ਕੋਈ ਕੋਈ ਸਬਜ਼ੀ ਆ ਬਸ ਉਹ। ਇਹ ਤਾਂ ਮੈਂ ਕਿਹਾ ਜਮੀ ਘੋਲ ਜੇ ਦੇਊਗੀ, ਨਹੀਂ ਪਤਾ ਪਾਣੀ ਵਾਲਾ ਪਾ ਦੇ ਚ, ਬਣਨੀ ਨਹੀਂ ਉਹ ਤੋਂ। ਹਜੇ ਮੇਰੇ ਚਾਹ ਵਾਲੇ ਭਾਂਡੇ ਵੀ ਪਏ ਨੇ ਅੱਜ। ਸਬਜ਼ੀ ਤੜਕਾ ਲਾ ਕੇ ਆਟਾ ਗੁੰਨ ਕੇ ਨਾ ਰੋਟੀ ਹਰਮਨ ਨੂੰ ਲਾ ਦੂੰਗੀ ਅੱਜ, ਬਣਾ ਲੂੰਗੀ। ਇੰਨੇ ਮੈਂ ਹੋਰ ਉਤਲਾ ਕੰਮ ਕਰ ਦੂੰ, ਦੁੱਧ ਬਾਅਦ ਵਰਤ ਲੂੰਗੀ, ਧਾਰ ਚੋਂ ਕੱਢ ਕੇ ਧਰੀ ਪਈ ਹੈਗੀ। ਭਾਂਡੇ ਮਾਂਜ ਲੂੰਗੀ, ਦੁੱਧ ਨੂੰ ਉਬਾਲੀ ਦੇਣ ਨੂੰ ਧਰ ਦੂੰ, ਉਹਨੇ ਟਾਈਮ 'ਚ ਰੋਟੀ ਬਣਾ ਲੂੰਗੀ। ਚਲੋ ਜੀ, ਫੇਰ ਮਿਲਦੇ ਆਪਾਂ। ਲੋ ਜੀ, ਟਾਈਮ ਹੋ ਗਿਆ ਹੁਣ ਸਾਢੇ ਸੱਤ। ਰੋਟੀ ਸਾਰਿਆਂ ਨੇ ਖਾ ਲਈ, ਹੁਣ ਆਪਾਂ ਕਰਾਂਗੇ ਪੀਣ ਵਾਲਾ ਦੁੱਧ ਗਰਮ। ਮਲਾਈ ਵਾਸਤੇ ਜਿਹੜਾ ਦੁੱਧ ਗਰਮ ਕਰਦੇ ਹੁੰਦੇ ਉਹ ਤਾਂ ਆਪਾਂ ਪਹਿਲਾਂ ਕਰਤਾ ਮੈਂ, ਉਹ ਬਾਹਰ ਪੱਖੇ ਥੱਲੇ ਰੱਖ ਦਿੰਦੀ ਹੁੰਦੀ ਹਾਂ ਮੈਂ ਕਿਹੜਾ, ਤੇ ਥੋੜ੍ਹਾ ਜਿਹਾ ਠਰ ਜਾਂਦਾ ਫੇਰ ਰੱਖਦੇ ਹੁੰਦੇ ਉਹਨੂੰ ਫਰਿੱਜ 'ਚ।
ਇਹ ਦੁੱਧ ਆਪਾਂ ਗਰਮ ਕਰਾਂਗੇ ਪੀਣ ਵਾਸਤੇ ਤੇ ਇਹਦੇ ਵਿੱਚੋਂ ਕੁਛ ਦਹੀਂ ਜਮਾਵਾਂਗੇ, ਦਹੀਂ ਵਾਲੀ ਗੜਬੀ ਚ ਪਾ ਲਾਂਗੇ ਕੁਛ, ਉਹ 'ਚ ਗਰਮ ਦੁੱਧ ਫੇਰ ਲਾਂਗੇ। ਮਲਾਈ ਕਰੀਮ ਜੀ ਲੱਗੀ ਪਈ ਹੈਗੀ ਗੜਬੀ 'ਚ। ਭਾਂਡੇ ਕਰ ਲਏ ਇਕੱਠੇ, ਰੋਟੀ ਵਾਲੇ ਇਕੱਠੇ ਕਰ ਲਏ ਤੇ ਹੁਣ ਦੁੱਧ ਵਾਲਾ ਹੋ ਜੂਗਾ ਟੋਪੀਆ, ਦੁੱਧ ਵਾਲੇ ਹੋ ਜਾਣਗੇ। ਬਸ ਇੱਕ ਦੋ ਭਾਂਡੇ ਆਪਣੇ ਦੁੱਧ ਵਾਲੇ ਰਹਿ ਜਾਂਦੇ ਹੁੰਦੇ, ਜਿਹੜਾ ਆਪਣਾ ਬਾਹਰ ਮੰਜਿਆਂ ਦੇ ਕੋਲੇ ਆਪਾਂ ਦੁੱਧ ਰੱਖ ਲੈਂਦੇ ਹੁੰਦੇ ਆ ਨਾ, ਜੋਤ ਤਾਰਾਂ ਨਹੀਂ ਪਤਾ ਰਾਤ ਨੂੰ ਉੱਠ ਕੇ ਪੀਵੇ, ਪੈਣ ਵੇਲੇ ਪੀਵੇ ਨਾ। ਬਸ ਉਹ ਆਪਣੇ ਤਿੰਨ ਕੁ ਭਾਂਡੇ ਰਹਿ ਜਾਂਦੇ ਨੇਗੇ, ਉਹ ਸਵੇਰੇ ਮਾਂਜਦੀ ਹੁੰਦੀ ਮੈਂ। ਨਹੀਂ ਮੈਂ ਭਾਂਡਾ ਨਹੀਂ ਕੋਈ ਵੀ ਛੱਡਦੀ ਹੁੰਦੀ ਹੋਰ ਮਾਂਜੇ ਬਿਨਾਂ, ਸਾਰੇ ਮਾਂਜ ਕੇ ਪੈਂਦੇ ਹੁੰਦੇ ਆ। ਅੱਜ ਹਰਮਨ ਨੇ ਰੋਟੀ ਪਹਿਲਾਂ ਖਾ ਲਈ, ਨਹੀਂ ਤਾਂ ਉਹਨੂੰ ਆਦਤ ਹੈਗੀ ਜਦੋਂ ਇਹ ਆਪਾਂ ਕੜਾਹੀਏ 'ਚੋਂ ਸਬਜ਼ੀ ਕੱਢ ਲੈਂਦੇ ਹਾਂ ਹਨਾ, ਸੁੱਕੀ ਸਬਜ਼ੀ ਹੁੰਦੀ ਹੈ ਤਾਂ ਮਸਾਲਾ ਜਿਹਾ ਲੱਗਿਆ ਰਹਿ ਜਾਂਦਾ, ਬਹੁਤ ਟੇਸਟੀ ਲੱਗਦੀ ਹੈਗੀ ਰੋਟੀ। ਰੋਟੀ ਫਰਿਆਉਂਦੀ ਹੁੰਦੀ ਹੈ ਵਿੱਚ, ਮੈਂ ਫੇਰ ਕੇ ਰੱਖ ਵੀ ਦਿੰਦੀ ਹੁੰਦੀ ਹਾਂ ਵੀ ਹਰਮਨ ਖਾ ਲੂਗੀ, ਉਹ ਖਾ ਲੈਂਦੀ ਹੈਗੀ ਰੋਟੀ, ਉਹਨੂੰ ਬੜੀ ਵਧੀਆ ਲੱਗਦੀ ਹੈਗੀ। ਕਹਿੰਦੀ ਮੈਨੂੰ ਕੜਾਹੀਏ 'ਚ ਰੋਟੀ ਫੇਰ ਕੇ ਰੱਖ ਦੇ, ਵੀ ਉਹਨੂੰ ਪਤਾ ਲੱਗ ਜੇ ਵੀ ਕੜਾਹੀ 'ਚ ਸਬਜ਼ੀ ਅੱਜ ਨਹੀਂ, ਮੈਂ ਆਪ ਵੀ ਫੇਰ ਕੇ ਰੱਖ ਦਿੰਦੀ ਹੁੰਦੀ ਹਾਂ ਵੀ ਖਾ ਲੂਗੀ। ਇਹ ਭਾਂਡੇ ਮੈਂ ਚਾਹ ਵਾਲੇ ਮਾਂਜੇ ਸੀ ਜਿਹੜੇ ਚਾਹ ਪਾਣੀ ਵਾਲੇ ਪਹਿਲਾਂ ਵਾਲੇ, ਇਹ ਆਪਾਂ ਉਹ ਉੱਪਰ ਹੀ ਰੱਖ ਦਿੱਤੇ, ਰੋਟੀਆਂ ਤਾਂ ਇੱਥੇ ਰੱਖ ਲਈਆਂ ਨੇ।
ਕੀ ਹੋ ਗਿਆ?
ਸਬਜ਼ੀ ਕੱਢਤੀ ਆਪਾਂ। ਕੀ ਕਹਿੰਦਾ ਸੀ? ਕੁਛ ਵੀ ਨਹੀਂ।
ਮੈਂ ਤਾਂ ਕਹਿਣਾ ਮੇਰਾ ਹੱਥ ਜਮੀ ਖੜ ਗਿਆ।
ਕੀ ਵੱਜਿਆ ਸੀ? ਚੌਲ ਵਾਲੀ ਕਰਦੇ ਹੋ ਸਕੂਲ 'ਚ, ਨਬਜ ਤੇ ਜ਼ਿਆਦਾ ਹੀ ਵੱਜ ਸਕਦਾ ਸੀਗਾ। ਸਕੂਲ 'ਚ ਕਿਸੇ ਜਵਾਕ ਨੇ ਪੈਨ ਮਾਰਿਆ ਜਿਹਦੇ ਜਮਾ ਨਬਜ ਤੇ, ਨਬਜ ਤੇ ਜ਼ਖਮ ਹੋਇਆ ਪਿਆ ਛੋਟਾ ਜਿਹਾ। ਬੜੀ ਗੰਦੀ ਚੌੜ ਕਰਦੇ ਨੇ ਸਕੂਲ 'ਚ, ਡਰਦੇ ਨਹੀਂ ਹੈਗੇ। ਤੇ ਸ਼ੱਕਰ ਭਿਉਂਤੀ ਸੀ ਆਪਾਂ ਥੋੜੀ ਜਿਹੀ ਅੱਜ ਘਿਓ 'ਚ, ਕਈ ਦਿਨਾਂ ਤੋਂ ਜੀ ਜਾ ਕਰਦਾ ਸ਼ੱਕਰ ਖਾਣ ਨੂੰ, ਉਹ ਬਚ ਗਈ। ਤੇ ਇਹ ਦੁੱਧ ਗਰਮ ਹੋ ਜਾਊਗਾ। ਭਾਂਡੇ ਮੈਂ ਇਕੱਠੇ ਕਰ ਲਏ, ਦੁੱਧ ਵਾਲੇ ਹੋ ਜਾਣਗੇ, ਮਾਂਜ ਦਿਆਂਗੇ ਇਕੱਠੀ ਮਾਂਜ। ਦੁੱਧ ਗਰਮ ਹੋਣ ਦਾ ਟਾਈਮ ਲੱਗੂਗਾ।
ਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਆ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਜੇ ਸਾਡੀ ਵੀਡੀਓ ਚੰਗੀ ਲੱਗਦੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਗੇ ਵੀ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ। ਸਬਸਕ੍ਰਾਈਬ ਵਧਾਓ, ਆਪਣੇ YouTube family ਵੱਡੀ ਕਰੋ ਤੇ ਨਾਲੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਕਿ ਨਾਲ ਨਾਲ ਆਪਣਾ ਵਾਚ ਟਾਈਮ ਵੀ ਪੂਰਾ ਹੋ ਸਕੇ। ਠੀਕ ਹੈ ਜੀ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।